ਬਾਬਾ ਜੀ ਦੀ ਪਿਆਰੀ ਸੰਗਤ ਜੀ, ਰਾਧਾ ਸੁਆਮੀ। ਅੱਜ ਦੀ ਸਾਖੀ ਵਿੱਚ ਬਾਬਾ ਜੀ ਨੇ ਇਹ ਸੰਦੇਸ਼ ਦਿੱਤਾ ਹੈ ਕਿ ਕਰਮਾਂ ਦਾ ਹਿਸਾਬ ਕਿਤਾਬ ਸਾਨੂੰ ਦੇਣਾ ਹੀ ਪੈਂਦਾ ਹੈ। ਇੱਕ ਵਾਰ ਇੱਕ ਆਦਮੀ ਇੱਕ ਕੇਲੇ ਵਾਲੇ ਭਾਈ ਕੋਲ ਜਾਂਦਾ ਹੈ ਤੇ ਉਸ ਤੋਂ ਕੇਲੇ ਲੈਂਦਾ ਹੈ। ਕੇਲੇ ਲੈ ਕੇ ਉਹ ਆਪਣੀ ਜੇਬ ਵਿੱਚੋਂ ਸੌ ਦੇ, ਦੋ ਸੌ ਦੇ ਅਤੇ ਪੰਜ ਸੌ ਦੇ ਨੋਟ ਕੱਢਦਾ ਹੈ ਅਤੇ ਕੇਲੇ ਵਾਲੇ ਨੂੰ ਕਹਿੰਦਾ ਹੈ ਕਿ ਕਿੰਨੇ ਤੇਰੇ ਪੈਸੇ ਹੋਏ ਹਨ? ਤੂੰ ਇਸ ਵਿੱਚੋਂ ਆਪਣੇ ਪੈਸੇ ਕੱਟ ਲੈ। ਕੇਲੇ ਵੇਚਣ ਵਾਲਾ ਭਾਈ ਜਦੋਂ ਇਹ ਦੇਖਦਾ ਹੈ ਕਿ ਇਹ ਤਾਂ ਅੰਨ੍ਹਾ ਹੈ, ਤਾਂ ਉਹ ਸੌ ਰੁਪਏ ਦੇ ਕੇਲੇ ਤੋਂ ਇਲਾਵਾ ਉਸ ਵਿੱਚੋਂ ਪੰਜ ਸੌ ਦਾ ਨੋਟ ਵੀ ਕੱਢ ਲੈਂਦਾ ਹੈ ਅਤੇ ਉਸ ਨੂੰ ਕਹਿੰਦਾ ਹੈ, ਠੀਕ ਹੈ ਅੰਕਲ ਜੀ, ਮੈਂ ਆਪਣੇ ਪੈਸੇ ਲੈ ਲਏ। ਅਮੀਰ ਆਦਮੀ ਨੇ ਬਾਕੀ ਦੇ ਪੈਸੇ ਆਪਣੀ ਜੇਬ ਵਿੱਚ ਰੱਖ ਲਏ ਅਤੇ ਕੇਲੇ ਲੈ ਕੇ ਉੱਥੋਂ ਚਲਾ ਗਿਆ। ਉਹ ਸੇਠ ਆਦਮੀ ਹਰ ਰੋਜ਼ ਉਸ ਕੇਲੇ ਵਾਲੇ ਭਾਈ ਤੋਂ ਕੇਲੇ ਲੈਂਦਾ ਅਤੇ ਉਹ ਉਸ ਤੋਂ ਸੌ ਰੁਪਏ ਨਾ ਲੈ ਕੇ ਕਦੇ ਦੋ ਸੌ, ਕਦੇ ਪੰਜ ਸੌ ਰੁਪਏ ਕੱਢ ਲੈਂਦਾ ਸੀ। ਇੱਕ ਦਿਨ ਉਸ ਕੇਲੇ ਵਾਲੇ ਦੇ ਮਨ ਵਿੱਚ ਆਇਆ ਕਿ ਇਹ ਅੰਨ੍ਹਾ ਆਦਮੀ ਹਰ ਰੋਜ਼ ਮੇਰੇ ਤੋਂ ਕੇਲੇ ਲੈ ਕੇ ਜਾਂਦਾ ਹੈ, ਇਹ ਇਹਨਾਂ ਕੇਲਿਆਂ ਦਾ ਕੀ ਕਰਦਾ ਹੋਵੇਗਾ? ਉਹ ਉਸ ਦਾ ਪਿੱਛਾ ਕਰਨ ਲੱਗਾ ਅਤੇ ਉਹ ਅਮੀਰ ਆਦਮੀ ਇੱਕ ਬਸਤੀ ਵਿੱਚ ਗਿਆ ਅਤੇ ਉਸ ਨੇ ਗਰੀਬ ਬੱਚਿਆਂ ਨੂੰ ਕੇਲੇ ਦਿੱਤੇ। ਉਹ ਬੱਚੇ ਬਹੁਤ ਖੁਸ਼ ਹੋ ਗਏ। ਉਹ ਸੇਠ ਆਦਮੀ ਰੋਜ਼ ਕੇਲੇ ਲੈ ਕੇ ਉਹਨਾਂ ਬੱਚਿਆਂ ਨੂੰ ਦਿੰਦਾ ਸੀ। ਬੱਚੇ ਵੀ ਉਸ ਦਾ ਰੋਜ਼ ਇੰਤਜ਼ਾਰ ਕਰਦੇ ਸਨ, ਅੰਕਲ ਅੱਜ ਲੇਟ ਹੋ ਗਏ, ਕੇਲੇ ਲੈ ਕੇ ਨਹੀਂ ਗਏ। ਅਗਲੇ ਦਿਨ ਜਦੋਂ ਉਹ ਸੇਠ ਆਦਮੀ ਉਸ ਕੇਲੇ ਵਾਲੇ ਭਾਈ ਤੋਂ ਕੇਲੇ ਲੈਣ ਲਈ ਆਇਆ ਤਾਂ ਕੇਲੇ ਵਾਲਾ ਬੋਲਿਆ ਕਿ ਮੈਂ ਤੁਹਾਨੂੰ ਉਸ ਬਸਤੀ ਵਿੱਚ ਦੇਖਿਆ ਸੀ, ਤੁਸੀਂ ਉੱਥੇ ਗਰੀਬ ਬੱਚਿਆਂ ਨੂੰ ਕੇਲੇ ਵੰਡ ਰਹੇ ਸਨ। ਉਹ ਆਦਮੀ ਬੋਲਿਆ ਕਿ ਪਹਿਲਾਂ ਮੈਂ ਕਿਰਾਨੇ ਦੀ ਦੁਕਾਨ ਚਲਾਉਂਦਾ ਸੀ। ਜਦੋਂ ਕਰੋਨਾ ਹੋਇਆ ਸੀ ਤਾਂ ਮੈਂ ਲੋਕਾਂ ਤੋਂ ਡਬਲ ਪੈਸੇ ਲੈਂਦਾ ਸੀ। ਜਦੋਂ ਲੋਕ ਮੈਨੂੰ ਕਹਿੰਦੇ ਸੀ ਤਾਂ ਮੈਂ ਉਹਨਾਂ ਨੂੰ ਕਹਿੰਦਾ ਸੀ ਕਿ ਜੇਕਰ ਸਮਾਨ ਲੈਣਾ ਹੈ ਤਾਂ ਲਵੋ, ਨਹੀਂ ਤਾਂ ਇੱਥੋਂ ਚਲੇ ਜਾਵੋ। ਤਾਂ ਉਹਨਾਂ ਨੂੰ ਮਜਬੂਰੀ ਵਿੱਚ ਮੇਰੇ ਤੋਂ ਸਮਾਨ ਲੈਣਾ ਪੈਂਦਾ ਸੀ, ਕਿਉਂਕਿ ਉੱਥੇ ਕੋਈ ਹੋਰ ਕਿਰਾਨੇ ਦੀ ਦੁਕਾਨ ਨਹੀਂ ਸੀ। ਕਰੋਨਾ ਵਿੱਚ ਮੈਂ ਲੋਕਾਂ ਨੂੰ ਬਹੁਤ ਲੁੱਟਿਆ।
ਪਰ ਬਾਬਾ ਜੀ ਕਹਿੰਦੇ ਹਨ ਕਿ ਸਾਨੂੰ ਕਿਸੇ ਤੋਂ ਜ਼ਿਆਦਾ ਪੈਸੇ ਨਹੀਂ ਲੈਣੇ ਚਾਹੀਦੇ। ਉਸ ਇਲਾਕੇ ਵਿੱਚ ਕਈ ਹੋਰ ਦੁਕਾਨਾਂ ਖੁੱਲ੍ਹ ਗਈਆਂ। ਉਸ ਇਲਾਕੇ ਦੇ ਲੋਕ ਉਹਨਾਂ ਦੁਕਾਨਾਂ ਤੋਂ ਸਮਾਨ ਲੈਣ ਲੱਗ ਪਏ। ਮੇਰੇ ਕੋਲ ਕੋਈ ਵੀ ਨਹੀਂ ਆਉਂਦਾ ਸੀ ਸਮਾਨ ਲੈਣ ਲਈ। ਕੁਝ ਵਕਤ ਮਗਰੋਂ ਮੇਰਾ ਐਕਸੀਡੈਂਟ ਹੋ ਗਿਆ। ਮੈਨੂੰ ਬਹੁਤ ਸੱਟਾਂ ਲੱਗੀਆਂ ਸਨ ਅਤੇ ਉਸ ਐਕਸੀਡੈਂਟ ਵਿੱਚ ਮੇਰੀਆਂ ਦੋਨਾਂ ਅੱਖਾਂ ਦੀ ਰੋਸ਼ਨੀ ਚਲੀ ਗਈ। ਮੈਂ ਅੰਨ੍ਹਾ ਹੋ ਗਿਆ। ਮੈਂ ਚੱਲਣ ਫਿਰਨ ਤੋਂ ਵੀ ਲਾਚਾਰ ਹੋ ਗਿਆ। ਮੈਂ ਬਿਸਤਰ 'ਤੇ ਪਿਆ ਰੋਂਦਾ ਰਹਿੰਦਾ ਸੀ ਅਤੇ ਆਪਣੇ ਕੀਤੇ ਹੋਏ ਕੰਮਾਂ ਦੀ ਬਾਬਾ ਜੀ ਤੋਂ ਮਾਫੀ ਮੰਗਦਾ ਰਹਿੰਦਾ ਸੀ। ਕਾਫੀ ਸਮਾਂ ਬੀਤਣ ਤੋਂ ਬਾਅਦ ਹੌਲੀ-ਹੌਲੀ ਮੈਂ ਠੀਕ ਹੋ ਗਿਆ। ਹੁਣ ਮੈਂ ਚੱਲ ਫਿਰ ਤਾਂ ਸਕਦਾ ਹਾਂ, ਪਰ ਮੇਰੀਆਂ ਅੱਖਾਂ ਠੀਕ ਨਹੀਂ ਹੋਈਆਂ। ਆਪਣੇ ਕਰਮਾਂ ਦਾ ਹਿਸਾਬ ਕਟਾਉਣ ਦੇ ਲਈ ਮੈਂ ਇਹਨਾਂ ਬੱਚਿਆਂ ਨੂੰ ਫਲ ਵਗੈਰਾ ਦਿੰਦਾ ਹਾਂ। ਕਿਸੇ ਗਰੀਬ ਨੂੰ ਕੋਈ ਦਵਾਈ ਬੂਟੀ ਚਾਹੀਦੀ ਹੋਵੇ ਜਾਂ ਕਿਸੇ ਬੱਚੇ ਨੂੰ ਕੱਪੜੇ ਚਾਹੀਦੇ ਹੋਣ ਤਾਂ ਮੈਂ ਉਹਨਾਂ ਦੀ ਮਦਦ ਕਰ ਦਿੰਦਾ ਹਾਂ, ਤਾਂ ਜੋ ਮੇਰੇ ਕੀਤੇ ਹੋਏ ਕਰਮਾਂ ਦਾ ਕੁਝ ਹਿਸਾਬ ਹਲਕਾ ਹੋ ਜਾਵੇਗਾ। ਭਾਈ, ਅਸੀਂ ਸੋਚਦੇ ਹਾਂ ਕਿ ਸਾਨੂੰ ਕੋਈ ਨਹੀਂ ਦੇਖਦਾ, ਪਰ ਉੱਪਰ ਵਾਲਾ ਸਾਨੂੰ ਸਭ ਨੂੰ ਦੇਖ ਰਿਹਾ ਹੈ ਕਿ ਅਸੀਂ ਕੀ ਕਰ ਰਹੇ ਹਾਂ, ਚੰਗੇ ਕਰਮ ਕਰ ਰਹੇ ਹਾਂ ਜਾਂ ਫਿਰ ਅਸੀਂ ਬੁਰੇ ਕਰਮ ਕਰ ਰਹੇ ਹਾਂ। ਉਹ ਸਾਡੇ ਕਰਮਾਂ ਦਾ ਲੇਖਾ ਜੋਖਾ, ਸਾਡਾ ਹਿਸਾਬ ਕਿਤਾਬ ਸਭ ਲਿਖਦਾ ਹੈ ਅਤੇ ਇੱਕ ਨਾ ਇੱਕ ਦਿਨ ਸਾਨੂੰ ਉਸ ਦਾ ਫਲ ਮਿਲਦਾ ਹੈ। ਚੰਗੇ ਕਰਮਾਂ ਦਾ ਚੰਗਾ ਫਲ ਮਿਲਦਾ ਹੈ ਅਤੇ ਬੁਰੇ ਕਰਮਾਂ ਦਾ ਬੁਰਾ ਫਲ ਮਿਲਦਾ ਹੈ। ਇਸ ਲਈ ਬਾਬਾ ਜੀ ਕਹਿੰਦੇ ਹਨ ਕਿ ਸਾਨੂੰ ਹਮੇਸ਼ਾ ਚੰਗੇ ਕੰਮ ਕਰਨੇ ਚਾਹੀਦੇ ਹਨ। ਘਰ ਵਿੱਚ ਹਮੇਸ਼ਾ ਬਜ਼ੁਰਗਾਂ ਦੀ ਸੇਵਾ ਕਰਨੀ ਚਾਹੀਦੀ ਹੈ, ਤਾਂ ਕਿ ਸਾਡੇ ਬੱਚੇ ਸਾਨੂੰ ਆਪਣੇ ਬਜ਼ੁਰਗਾਂ ਦੀ ਸੇਵਾ ਕਰਦੇ ਹੋਏ ਦੇਖ ਕੇ ਕੱਲ੍ਹ ਨੂੰ ਉਹ ਵੀ ਸਾਡੀ ਸੇਵਾ ਕਰਨ। ਕੱਲ੍ਹ ਹੀ ਮੈਂ ਦੇਖਿਆ ਕਿ ਇੱਕ ਪਤੀ ਪਤਨੀ ਆਪਣੇ ਬਿਮਾਰ ਪਿਤਾ ਨੂੰ ਘਰ ਤੋਂ ਬਾਹਰ ਕੱਢ ਰਹੇ ਸਨ, ਤਾਂ ਉਹਨਾਂ ਦਾ ਬੇਟਾ ਕੋਲ ਖੜ੍ਹ ਕੇ ਇਹ ਸਭ ਕੁਝ ਦੇਖ ਰਿਹਾ ਸੀ। ਉਹਨਾਂ ਨੇ ਆਪਣੇ ਪਿਤਾ ਨੂੰ ਇੱਕ ਕੰਬਲ ਦੇ ਦਿੱਤਾ, ਇਹ ਲੈ ਕੇ ਇੱਥੋਂ ਚਲੇ ਜਾਓ। ਬੱਚਾ ਸਭ ਦੇਖ ਰਿਹਾ ਸੀ। ਉਸਨੇ ਆਪਣੇ ਦਾਦਾ ਜੀ ਤੋਂ ਕੰਬਲ ਵਾਪਸ ਲੈ ਲਿਆ ਤੇ ਕੈਂਚੀ ਲੈ ਕੇ ਉਸ ਨੂੰ ਕੱਟ ਦਿੱਤਾ। ਤੇ ਮਾਤਾ ਪਿਤਾ ਨੇ ਪੁੱਛਿਆ ਕਿ ਬੱਚਾ, ਇਹ ਤੂੰ ਕੀ ਕਰ ਰਿਹਾ ਹੈ? ਤਾਂ ਬੱਚਾ ਬੋਲਣ ਲੱਗਾ ਕਿ ਮੈਂ ਇਸ ਕੰਬਲ ਦੇ ਦੋ ਟੁਕੜੇ ਕਰ ਰਿਹਾ ਹਾਂ। ਪਤੀ ਪਤਨੀ ਹੈਰਾਨ ਹੋ ਕੇ ਬੋਲੇ, ਪਰ ਕਿਉਂ? ਉਹ ਬੋਲਿਆ ਕਿ ਜਦੋਂ ਮੈਂ ਵੱਡਾ ਹੋ ਜਾਵਾਂਗਾ, ਮੈਂ ਵੀ ਤੁਹਾਨੂੰ ਘਰ ਵਿੱਚੋਂ ਕੱਢ ਦਵਾਂਗਾ। ਮੈਂ ਕੰਬਲ ਦਾ ਅੱਧਾ ਹਿੱਸਾ ਤੁਹਾਨੂੰ ਦੇ ਦਵਾਂਗਾ। ਉਹਨਾਂ ਦੀਆਂ ਅੱਖਾਂ ਖੁੱਲ੍ਹੀਆਂ ਰਹਿ ਗਈਆਂ। ਅੱਜ ਜੋ ਅਸੀਂ ਆਪਣੇ ਬਜ਼ੁਰਗਾਂ ਨਾਲ ਕਰ ਰਹੇ ਹਾਂ, ਉਹੀ ਕੱਲ੍ਹ ਨੂੰ ਸਾਡੇ ਨਾਲ ਵੀ ਹੋਵੇਗਾ। ਉਹ ਆਪਣੇ ਪਿਤਾ ਦੇ ਪੈਰਾਂ ਵਿੱਚ ਡਿੱਗ ਪਏ ਅਤੇ ਉਹਨਾਂ ਤੋਂ ਮਾਫ਼ੀ ਮੰਗਣ ਲੱਗੇ। ਉਹਨਾਂ ਨੇ ਆਪਣੇ ਪਿਤਾ ਦੇ ਨਾਲ ਖੁਦ ਨੂੰ ਵੀ ਘਰ ਤੋਂ ਬਾਹਰ ਜਾਂਦੇ ਹੋਏ ਮਹਿਸੂਸ ਕੀਤਾ। ਬਾਬਾ ਜੀ ਕਹਿੰਦੇ ਹਨ ਕਿ ਚੰਗੇ ਕਰਮ ਕਰੀਏ ਅਤੇ ਸਿਮਰਨ ਨੂੰ ਪੂਰਾ ਟਾਈਮ ਦਈਏ। ਸੇਵਾ ਬੜੇ ਭਾਗਾਂ ਨਾਲ ਮਿਲਦੀ ਹੈ। ਲੋਕ ਸਤਸੰਗ ਘਰ ਦੇ ਗੇਟ ਦੇ ਮੂਹਰੇ ਦੀ ਲੰਘਦੇ ਹਨ, ਪਰ ਸੇਵਾ ਅਤੇ ਸਤਸੰਗ ਵਿੱਚ ਉਹੀ ਜਾਂਦੇ ਹਨ ਜਿਨ੍ਹਾਂ ਤੇ ਪਰਮਾਤਮਾ ਦੀ ਮਿਹਰ ਹੁੰਦੀ ਹੈ। ਰਾਧਾ ਸੁਆਮੀ।